ਅੱਧੀ ਰਾਤ ਪਿੰਡ ਦੇ ਸ਼ਮਸ਼ਾਨ ਘਾਟ ਦੇ ਵਿੱਚ ਕੀਤਾ ਜਾ ਰਿਹਾ ਸੀ ਜਾਦੂ ਟੂਣਾ।
ਇਹਦੀ ਕੁੜੀ ਦਾ ਹੈਗਾ ਜਨਮ ਦਿਨ, ਇਹਦੀ ਮਾਮੇ ਦੀ ਕੁੜੀ ਨੇ ਆਉਣਾ ਸੀ। ਅਸੀਂ ਲੈਣ ਗਈਆਂ, ਉਹਨੇ ਫੋਨ ਕਰਤਾ ਸੀ, ਹੁਣ ਹਨੇਰਾ ਹੋ ਗਿਆ ਵਾਪਸ।
ਦੋ ਔਰਤਾਂ ਦੇਖੋ ਕਿਵੇਂ ਮੀਟ, ਮੁਰਗੇ, ਸ਼ਰਾਬ ਤੇ ਧਾਗੇ ਤਵੀਤ ਦੇ ਨਾਲ ਕਰ ਰਹੀਆਂ ਸੀ ਟੂਣਾ।
ਅਸੀਂ ਤਾਂ ਹੱਥ ਨਹੀਂ ਲਾਉਂਦੇ।
ਪਿੰਡ ਵਾਸੀਆਂ ਨੇ ਰੰਗੇ ਹੱਥੀਂ ਫੜਿਆ ਤੇ ਪਿੰਡ ਕਰ ਲਿਆ ਇਕੱਠਾ ਤੇ ਮੌਕੇ ਤੇ ਸੱਦ ਲਈ ਪੁਲਿਸ।
ਇਹ ਤੇ ਮਾਤਾ ਮੀਟ ਖਾਣਾ ਕਿ ਨਹੀਂ? ਅਸੀਂ ਨਹੀਂ ਮੀਟ ਵਾਲਾ ਕੋਈ ਕਰਨਾ, ਨਾ ਸਾਨੂੰ ਲੋੜ ਆ। ਪਾਤਸ਼ਾਹ ਮਹਾਰਾਜ ਨੂੰ ਮੰਨਣ ਵਾਲੇ ਆ।
ਤੁਸੀਂ ਦੇਖ ਰਹੇ ਹੋ Live Punjabi TV ਤੇ ਮੈਂ ਹਾਂ ਤੁਹਾਡੇ ਨਾਲ ਹਿਨਾ ਕਨੋਜੀਆ। ਅੱਧੀ ਰਾਤ ਪਿੰਡ ਦੇ ਸ਼ਮਸ਼ਾਨ ਘਾਟ ਦੇ ਵਿੱਚ ਦੋ ਔਰਤਾਂ ਜਾਦੂ ਟੂਣਾ ਕਰ ਰਹੀਆਂ ਸੀ ਅਤੇ ਮੌਕੇ ਤੇ ਪਿੰਡ ਵਾਸੀਆਂ ਦੇ ਵੱਲੋਂ ਇਹਨਾਂ ਮਹਿਲਾਵਾਂ ਨੂੰ ਫੜ ਲਿਆ ਗਿਆ। ਦਰਅਸਲ ਉੱਥੋਂ ਲੰਘ ਰਹੇ ਇੱਕ ਵਿਅਕਤੀ ਦੇ ਵੱਲੋਂ ਜਦੋਂ ਦੇਖਿਆ ਗਿਆ ਕਿ ਦੋ ਔਰਤਾਂ ਪਿੰਡ ਦੇ ਸ਼ਮਸ਼ਾਨ ਘਾਟ ਵਿਖੇ ਅਜੀਬ ਹਰਕਤਾਂ ਕਰ ਰਹੀਆਂ ਨੇ ਤਾਂ ਇਸ ਵਿਅਕਤੀ ਨੂੰ ਸ਼ੱਕ ਹੁੰਦਾ ਹੈ, ਜਿਸ ਤੋਂ ਬਾਅਦ ਇਹ ਵਿਅਕਤੀ ਮੌਕੇ ਤੇ ਸਾਰਾ ਪਿੰਡ ਇਕੱਠਾ ਕਰ ਲੈਂਦਾ ਹੈ ਤੇ ਫਿਰ ਮੌਕੇ ਤੇ ਪਿੰਡ ਵਾਸੀਆਂ ਦੇ ਵੱਲੋਂ ਪੁਲਿਸ ਨੂੰ ਸੱਦਿਆ ਜਾਂਦਾ ਹੈ। ਦਰਅਸਲ ਇਹ ਮਾਮਲਾ ਸੁਲਤਾਨਪੁਰ ਲੋਧੀ ਦੇ ਪਿੰਡ ਤੋਂ ਸਾਹਮਣੇ ਆਇਆ ਹੈ, ਜਿੱਥੇ ਪਿੰਡ ਦੇ ਹੀ ਸ਼ਮਸ਼ਾਨ ਘਾਟ ਵਿਖੇ ਇਹ ਦੋ ਮਹਿਲਾਵਾਂ ਮੀਟ, ਮੁਰਗੇ, ਸ਼ਰਾਬ ਤੇ ਧਾਗੇ ਤਵੀਤ ਦੇ ਨਾਲ ਜਾਦੂ ਟੂਣਾ ਕਰ ਰਹੀਆਂ ਸਨ ਅਤੇ ਮੌਕੇ ਤੇ ਪਿੰਡ ਵਾਸੀਆਂ ਦੇ ਵੱਲੋਂ ਇਹਨਾਂ ਨੂੰ ਰੰਗੇ ਹੱਥੀਂ ਫੜ ਲਿਆ ਗਿਆ। ਬੇਸ਼ੱਕ ਅੱਜ ਦੁਨੀਆ ਚੰਨ ਤੇ ਘਰ ਪਾਉਣ ਦੀ ਤਿਆਰੀ ਕਰ ਰਹੀ ਹੋਵੇ, ਪਰ ਸਾਡੇ ਲੋਕਾਂ ਵਿੱਚ ਅੱਜ ਵੀ ਅਜਿਹੇ ਲੋਕ ਨੇ ਜਿਨ੍ਹਾਂ ਦੀ ਮਾਨਸਿਕਤਾ ਇਸ ਕਦਰ ਹੈ ਕਿ ਉਹ ਉਸ ਦੁਨੀਆ ਨੂੰ ਅੱਜ ਵੀ ਜਾਦੂ ਟੂਣਿਆਂ ਰਾਹੀਂ ਕਿੱਲਣ ਦੀ ਵਿਉਂਤ ਕੱਢਦੇ ਨੇ। ਤਾਜ਼ਾ ਮਾਮਲਾ ਬੀਤੀ ਰਾਤ ਦਾ ਹੈ। ਮੋਪੜ ਤੇ ਟੰਗੇ ਲਿਫਾਫੇ ਵਿੱਚ ਮੀਟ, ਮੁਰਗਾ ਤੇ ਇੱਕ ਪਊਆ ਸ਼ਰਾਬ ਹੈ ਤੇ ਇਹ ਮੀਟ ਤੇ ਸ਼ਰਾਬ ਪਿੰਡ ਦੇ ਸ਼ਮਸ਼ਾਨ ਘਾਟ ਵਿੱਚੋਂ ਲੋਕਾਂ ਨੇ ਦੋ ਔਰਤਾਂ ਤੋਂ ਫੜਿਆ ਤੇ ਨਾਲ ਹੀ ਫੜਿਆ ਇੱਕ ਤਵੀਤ ਧਾਗਾ। ਦਰਅਸਲ ਰਾਤ ਸਮੇਂ ਸ਼ਮਸ਼ਾਨ ਘਾਟ ਕੋਲੋਂ ਗੁਜ਼ਰ ਰਹੇ ਵਿਅਕਤੀ ਨੂੰ ਸ਼ਮਸ਼ਾਨ ਘਾਟ ਦੇ ਵਿੱਚ ਕੁਝ ਹਰਕਤਾਂ ਕਰਦੀਆਂ ਦੋ ਔਰਤਾਂ ਨਜ਼ਰ ਆਉਂਦੀਆਂ ਨੇ ਤੇ ਇਹ ਔਰਤਾਂ ਪਿੰਡ ਦੀਆਂ ਨਹੀਂ ਸਨ, ਜਿਸ ਤੋਂ ਉਹਨਾਂ ਨੂੰ ਕੁਝ ਸ਼ੱਕ ਹੋਇਆ ਅਤੇ ਪਿੰਡ ਦੇ ਲੋਕ ਇਕੱਠੇ ਹੋਏ ਅਤੇ ਉਹਨਾਂ ਤੋਂ ਕਾਰਨ ਪੁੱਛਿਆ। ਪਹਿਲਾਂ ਤਾਂ ਉਹਨਾਂ ਕੁਝ ਦੱਸਿਆ ਨਹੀਂ, ਪਰ ਬਾਅਦ ਦੇ ਵਿੱਚ ਟੂਣੇ ਦੀ ਗੱਲ ਮੰਨੀ।
ਅਸੀਂ ਸੁਲਤਾਨਪੁਰ ਤੋਂ ਆਪਣੇ ਪਿੰਡ ਜੈਨਪੁਰ ਨੂੰ ਆ ਰਹੇ ਸੀ ਤੇ ਕਾਫੀ ਰਣਧੀਰਪੁਰ ਮੋੜ ਦੇ ਕੋਲ ਕਾਫੀ ਰਸ਼ ਸੀਗਾ ਸ਼ਮਸ਼ਾਨ ਘਾਟ ਕੋਲ। ਤੇ ਜਦੋਂ ਅਸੀਂ ਉੱਥੇ ਪੁੱਛਿਆ ਤਾਂ ਪਹਿਲਾਂ ਸਾਨੂੰ ਲੱਗਿਆ ਵੀ ਸ਼ਾਇਦ ਕੋਈ ਐਕਸੀਡੈਂਟ ਵਗੈਰਾ, ਸੜਕ ਦੁਰਘਟਨਾ ਹੋ ਗਈ ਹੈ, ਪਰ ਬਾਅਦ 'ਚ ਸਾਨੂੰ ਪਤਾ ਲੱਗਿਆ ਵੀ ਇੱਥੇ ਕੁਝ ਜਨਾਨੀਆਂ ਦੋ ਕੁ ਪਿੰਡ ਵਾਸੀਆਂ ਨੇ ਫੜੀਆਂ ਹੋਈਆਂ ਸੀਗੀਆਂ, ਜਿਨ੍ਹਾਂ ਦਾ ਪਿੰਡ ਵਾਸੀਆਂ ਦਾ ਕਹਿਣਾ ਸੀ ਵੀ ਇਹ ਟੂਣਾ ਵਗੈਰਾ ਜਾਦੂ ਟੂਣਾ ਕਰਦੀਆਂ ਸੀਗੀਆਂ। ਤੇ ਮੌਕੇ ਤੇ ਇੱਕ ਲਿਫਾਫਾ ਵੀ ਫੜਿਆ ਗਿਆ ਜਿਸ ਵਿੱਚ ਸ਼ਰਾਬ ਸੀ, ਕੁਝ ਮੀਟ ਸੀਗੇ।
ਅਸੀਂ ਜਾ ਕੇ ਇਹਨਾਂ ਨੂੰ ਪੁੱਛਿਆ, ਮੈਂ ਦੂਜੀ ਨੂੰ, ਜਿਹੜੀ ਦੋਵੇਂ ਬੀਬੀਆਂ ਨੂੰ, ਇੱਕ ਨੂੰ ਚਲੋ ਮੈਂ ਮਾਤਾ ਕਿਹਾ, ਮੈਂ ਕਿਹਾ ਮਾਤਾ ਜੀ ਦੱਸੋ ਤੁਸੀਂ ਵੀ ਕੀ ਕਰਦੀਆਂ ਸੀ ਇੱਥੇ, ਤੇ ਦੂਜੀ ਨੂੰ ਮੈਂ ਭੈਣ ਜੀ ਕਿਹਾ, ਮੈਂ ਕਿਹਾ ਵੀ ਭੈਣ ਜੀ ਤੁਸੀਂ ਤਾਂ ਗੱਲ ਸਹੀ ਦੱਸਿਓ ਜਿਹੜੀ ਹੈਗੀ ਆ, ਕਿਉਂਕਿ ਮੋਤਬਰ ਬੰਦੇ ਆ ਅਸੀਂ, ਆਪਾਂ ਵੱਧ ਘੱਟ ਗੱਲ ਨਹੀਂ ਕਰਨੀ, ਕਿਉਂਕਿ ਇਲਾਕੇ ਦੀਆਂ ਤੁਸੀਂ ਵੀ ਆ, ਸਾਡੀਆਂ ਮਾਵਾਂ ਭੈਣਾਂ ਹੀ ਆ, ਤੇ ਤੁਸੀਂ ਜੋ ਸਹੀ ਹੈਗਾ ਦੱਸ ਦਿਓ ਤੇ ਅਸੀਂ ਆਪਾਂ ਇੱਥੋਂ ਤੁਹਾਨੂੰ ਘੱਲ ਦਾਂਗੇ।
ਚਲੋ ਪਹਿਲਾਂ ਤਾਂ ਉਹ 5 7 10 ਮਿੰਟ ਇਹਨਾਂ ਕੋਲ ਤੇ ਇਹ ਮੈਨੂੰ ਲੱਗਦਾ 20 ਕੁ ਮਿੰਟ ਇਹਨਾਂ ਨੇ ਲਾਏ, ਇਹਨਾਂ ਕੋਲ ਨਹੀਂ ਮੰਨੀਆਂ ਮੁੰਨੀਆਂ ਕੁਝ ਵੀ। ਜਦੋਂ ਅਸੀਂ ਆਏ, ਕਹਿੰਦੀ ਸਾਡੇ ਕੋਲ ਗਲਤੀ ਹੋ ਗਈ ਵੀਰੇ ਤੇ ਸਾਨੂੰ ਤੁਸੀਂ ਜਾਣ ਦਿਓ। ਮੈਂ ਕਿਹਾ ਵੀ ਤੁਸੀਂ ਇਹ ਗਲਤੀਆਂ ਕਰਦੇ ਕਿਉਂ, ਵੀ ਆਪਾਂ ਗੁਰੂਆਂ ਮਹਾਰਾਜ ਨੂੰ ਮੰਨਣ ਵਾਲੇ ਬੰਦੇ ਆ ਤੇ ਇਹਨਾਂ ਕੰਮਾਂ ਦੇ ਵਿੱਚੋਂ ਆਪਾਂ ਨੂੰ ਕੀ ਲੱਭਦਾ ਵਾ। ਚਲੋ ਕਰਦੇ ਕਰਦਿਆਂ ਤਕਰੀਬਨ ਪਿੰਡ ਦਾ ਹਜੂਮ ਇਕੱਠਾ ਹੋ ਗਿਆ, ਵਾਹਵਾ ਇਕੱਠ ਵੱਠ ਹੋ ਗਿਆ ਤੇ ਗੱਲਬਾਤ ਕਰਦਿਆਂ ਮੁੜ ਕੇ ਚਲੋ ਡੇਰਾ ਸੈਦਾਂ ਦੀਆਂ ਇਹਨਾਂ ਦੱਸਿਆ ਵੀ ਸਾਨੂੰ ਡੇਰਾ ਸੈਦਾਂ ਦੇ। ਅਸੀਂ ਕਿਹਾ ਜੀ ਉੱਥੇ ਕੋਈ ਮੋਹਤਬਰ ਬੰਦੇ ਨਾਲ ਸਾਡੀ ਗੱਲ ਕਰਾ ਦਿਓ। ਕਹਿੰਦੇ ਸਾਡੇ ਕੋਲ ਨੰਬਰ ਹੈ ਨਹੀਂ। ਚਲੋ ਸਾਡੇ ਕੋਲ ਨੰਬਰ ਸੀਗਾ ਉਹਦਾ ਆਪਣੇ ਸਰਪੰਚ ਸਾਹਿਬ ਦਾ, ਉਹਨਾਂ ਨਾਲ ਅਸੀਂ ਗੱਲ ਕੀਤੀ। ਮੈਂ ਗੱਲ ਕੀਤੀ ਤੇ ਪਹਿਲਾਂ ਮੁੜ ਕੇ ਕਹਿੰਦੀ ਮੇਰੇ ਨਾਲ ਗੱਲ ਕਰਾਓ। ਮੈਂ ਕਿਹਾ ਚਲੋ ਪਹਿਲਾਂ ਤੁਸੀਂ ਕਰ ਲਓ। ਉਹਨਾਂ ਨੇ ਗੱਲਬਾਤ ਕੀਤੀ, ਉਹਨਾਂ ਨੇ ਚਲੋ ਇਹਨਾਂ ਨੂੰ ਕਿਹਾ ਵੀ ਤੁਸੀਂ ਇਹੋ ਜਿਹੇ ਕੰਮ ਕਿਉਂ ਕਰਦੀਆਂ, ਵੀ ਕਿਉਂ ਨਹੀਂ ਬਾਜ਼ ਆਉਂਦੀਆਂ। ਉਹਨਾਂ ਨੇ ਵੀ ਫੋਨ ਤੇ ਇਹ ਗੱਲ ਕਹੀ। ਬਾਅਦ 'ਚ ਮੈਂ ਕਿਹਾ ਮੇਰੇ ਨਾਲ ਗੱਲ ਕਰਾਓ ਤੁਸੀਂ। ਚਲੋ ਉਹਨਾਂ ਦੇ ਨਾਲ ਮੇਰੀ ਗੱਲ ਹੋਈ ਤੇ ਮੁੜ ਕੇ ਉਹ ਕਹਿੰਦਾ ਵੀ ਭਾਜੀ ਇਹਨਾਂ ਦਾ ਤਾਂ ਕੰਮ ਹੀ ਇਹ ਆ ਵੀ ਮੈਂ ਇਹਨਾਂ ਦੀ ਜ਼ਿੰਮੇਵਾਰੀ ਨਹੀਂ ਲੈਂਦਾ ਤੇ ਇਹਨਾਂ ਦਾ ਕੰਮ ਹੀ ਇਹੋ ਕੀਤਾ ਪਿਆ। ਬਾਕੀ ਜੇ ਕਹਿੰਦਾ ਮੇਰਾ ਵੀਰ ਜੇ ਕਹੇ ਤਾਂ ਮੇਰੇ ਕਹੇ ਸਾਥ ਛੱਡ ਦਿਓ ਇਹਨਾਂ ਨੂੰ, ਤੁਸੀਂ ਸਵੇਰ ਨੂੰ ਇੱਥੇ ਆ ਜਿਓ ਤੇ ਆਪਾਂ ਇਹਨਾਂ ਨਾਲ ਬਹਿ ਕੇ ਗੱਲ ਕਰ ਲਾਂਗੇ। ਚਲੋ ਪਿੰਡ, ਇੱਕ ਮਿੰਟ, ਪਿੰਡ ਦਾ ਮੁੜ ਕੇ ਹਜੂਮ ਜ਼ਿਆਦਾ ਇਕੱਠਾ ਹੋ ਗਿਆ ਤੇ ਚਲੋ ਮੁੜ ਕੇ ਪੁਲਿਸ ਪ੍ਰਸ਼ਾਸਨ ਨੂੰ ਵੀ ਸਾਡਾ ਫਰਜ਼ ਸੀ ਫੋਨ ਕਰਨਾ, ਅਸੀਂ ਉਹ ਕੀਤਾ। ਤੇ ਬਾਕੀ ਸਾਡੇ ਪਿੰਡ ਦੀ ਰਾਏ ਜਿਹੜੀ ਅਸੀਂ ਫਿਰ ਉਹਦੇ ਪਿੰਡ ਦੇ ਨਾਲ ਹੀ ਚੱਲਣਾ। ਉਦੋਂ ਬਾਅਦ ਚਲੋ ਜਿਹੜੀ ਜਿਹੜੀ ਕਾਰਵਾਈ ਹੋਈ ਆ, ਮੁੜ ਕੇ ਪੁਲਿਸ ਗਈ ਆ, ਉਹਨਾਂ ਨੂੰ ਇੱਥੇ ਲੈ ਆਈ ਆ ਤੇ ਅਸੀਂ ਇੱਥੇ ਆ ਗਏ ਜੀ।
ਪਿੰਡ ਦੇ ਲੋਕਾਂ ਵੱਲੋਂ ਇਹਨਾਂ ਦਾ ਥਾਂ ਟਿਕਾਣਾ ਪਤਾ ਕਰਕੇ ਸੂਹ ਕੱਢੀ ਗਈ ਤਾਂ ਪਤਾ ਚੱਲਿਆ ਕਿ ਇੱਕ ਔਰਤ ਆਪਣੇ ਆਪ ਨੂੰ ਬਾਬਾ ਦੱਸਦੀ ਹੈ ਤੇ ਜਾਦੂ ਟੂਣੇ ਕਰਕੇ ਘਰ ਦਾ ਤੋੜੀ ਫੁਲਕਾ ਬਣਾ ਲੈਂਦੀ ਹੈ। ਰਾਤ ਵੀ ਇਸੇ ਸਕੀਮ ਦੇ ਵਿੱਚ ਮੀਟ ਮੁਰਗਾ ਤੇ ਸ਼ਰਾਬ ਲੈ ਕੇ ਸ਼ਮਸ਼ਾਨ ਘਾਟ ਵਿੱਚ ਦੁਨੀਆ ਕਿੱਲਣ ਬੈਠੀ ਸੀ। ਬਾਬਾ ਬਣੀ ਔਰਤ ਦਾ ਭਰਾ ਲੋਕ ਅੱਗੇ ਹੱਥ ਬੰਨ੍ਹ ਉਸ ਦੀ ਗਲਤੀ ਮੁਆਫੀ ਦੀ ਗੁਹਾਰ ਲਗਾ ਰਿਹਾ ਹੈ।
ਦੇਖੋ ਜੀ, ਮੈਨੂੰ ਫੋਨ ਗਿਆ, ਮੈਂ ਆਇਆ। ਜੇ ਗਲਤ ਕੰਮ ਨੂੰ ਸਾਰਿਆਂ ਨੇ ਗਲਤੀ ਕਹਿਣਾ, ਜੇ ਗਲਤ ਹੋਇਆ ਨਾ ਸਾਰਿਆਂ ਨੇ ਗਲਤੀ ਕਹਿਣਾ, ਚੰਗੇ ਕੰਮ ਨੂੰ ਚੰਗਾ ਕਹਿਣਾ, ਮਾੜੇ ਨੂੰ ਮਾੜਾ ਕਹਿਣਾ।
ਠੀਕ ਹੈ ਜੀ। ਇਹ ਤੁਹਾਡੇ ਪਿੰਡ ਦੇ ਆ ਕਿੱਦਾਂ?
ਮੈਂ ਭੈਣ ਆ ਮੇਰੀ, ਮੈਂ ਤਾਂ ਹੀ ਆਇਆ, ਨਹੀਂ ਮੈਂ ਕੀ ਲੋੜ ਸੀ ਆਉਣ ਦੀ ਮੇਰੀ।
ਅੱਛਾ।
ਪਰ ਕੰਮ ਇਹਨਾਂ ਨੇ ਜਿਹੜਾ ਕੀਤਾ ਕੀਤਾ ਮਾੜਾ ਕੀਤਾ ਨਾ।
ਕੰਮ ਮਾੜਾ ਮਾੜਾ ਮਾੜਾ। ਮੈਂ ਤੇ ਪਿੰਡ ਨੂੰ ਇਹੀ ਬੇਨਤੀ ਕਰਦਾ ਵੀ ਇੱਕ ਵਾਰ ਸਾਡੇ ਤੇ ਅਹਿਸਾਨ ਕਰੋ ਇਸ ਵਾਰ ਦਾ, ਜੇ ਨਹੀਂ ਕਰਨਾ ਤੁਹਾਡੀ ਮੌਜ ਆ ਬਈ, ਫਿਰ ਤੁਹਾਡੀ ਮਰਜ਼ੀ।
ਮਾਮਲਾ ਸੁਲਤਾਨਪੁਰ ਲੋਧੀ ਦੇ ਪਿੰਡ ਰਣਧੀਰਪੁਰ ਦਾ ਹੈ। ਲੋਕਾਂ ਨੇ ਮੌਕੇ ਤੇ ਥਾਣਾ ਸੁਲਤਾਨਪੁਰ ਲੋਧੀ ਪੁਲਿਸ ਨੂੰ ਸੱਦ ਕੇ ਦੋਵਾਂ ਔਰਤਾਂ ਨੂੰ ਪੁਲਿਸ ਹਵਾਲੇ ਕਰ ਦਿੱਤਾ ਹੈ ਤੇ ਪੁਲਿਸ ਨੇ ਸ਼ਿਕਾਇਤ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਇੱਕ ਦਰਖਾਸਤ ਦਿੱਤੀ ਗਈ ਹੈ ਪਿੰਡ ਰਣਧੀਰਪੁਰ ਨਿਵਾਸੀਆਂ ਵੱਲੋਂ ਵੀ ਦੋ ਲੇਡੀਜ਼ ਹੈਗੀਆਂ ਜਿਹੜੇ ਜਿਨ੍ਹਾਂ ਤੇ ਉਹਨਾਂ ਨੂੰ ਸ਼ੰਕਾ ਹੈਗੀ ਆ ਵੀ ਉਹਨਾਂ ਦਾ ਜਿਹੜਾ ਪਿੰਡ ਦਾ ਸ਼ਮਸ਼ਾਨ ਘਾਟ ਹੈ ਉਹਦੇ 'ਚ ਕੋਈ ਟੂਣਾ ਵਗੈਰਾ ਜਿਹੜਾ ਕਰ ਰਹੀਆਂ। ਤੇ ਦਰਖਾਸਤ ਜਿਹੜੀ ਆ ਅਸੀਂ ਸਾਨੂੰ ਉਹਨਾਂ ਨੇ ਲਿਖਤੀ ਰੂਪ 'ਚ ਦੇ ਦਿੱਤੀ ਹੈ। ਦੋ ਲੇਡੀਜ਼ ਹੈਗੀਆਂ, ਇੱਕ ਪਿੰਡ ਡੇਰਾ ਸੈਦਾ, ਇੱਕ ਹੋਰ ਉਹਦੀ ਕੋਈ ਰਿਲੇਟਿਵ ਹੈ। ਉਹ ਦਰਖਾਸਤ ਲੈ ਲਈ ਆਪਾਂ, ਕੋਈ ਗੱਲ ਨਹੀਂ, ਜੋ ਵੀ ਇਹਦੇ ਤੇ ਲੀਗਲ ਕਾਰਵਾਈ ਰਾਏ ਲੈ ਕੇ ਬਣਦੀ ਹੋਈ ਕਰ ਦਿੱਤੀ ਜਾਊਗੀ।
ਖੈਰ, ਦੁਨੀਆ ਕੀਲ ਹੁੰਦੀ ਜਾਂ ਨਹੀਂ ਇਹ ਤਾਂ ਪਤਾ ਨਹੀਂ, ਪਰ ਸਾਡੇ ਸਮਾਜ ਦੇ ਵਿੱਚ ਅੰਧ ਵਿਸ਼ਵਾਸ ਤੇ ਡਰ ਨਾਲ ਇਹਨਾਂ ਤਾਂਤਰਿਕਾਂ ਤੇ ਧਾਗੇ ਤਵੀਤਾਂ ਵਾਲਿਆਂ ਦਾ ਵਧੀਆ ਵਪਾਰ ਚੱਲਦਾ ਹੈ।
Kapurthala ਤੋਂ ਜਸਵਿੰਦਰ ਸਿੰਘ ਦੀ ਰਿਪੋਰਟ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.